ਇਹ ਚਾਰ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਅਗਰ ਪਈਆਂ ਨੇ ਤਾਂ ਅਸੀਂ ਬਗੈਰ ਦਵਾਈ ਤੋਂ, ਹਰਮੀਤ ਜੀ ਦਾ ਕਹਿਣਾ ਹੈ ਕਿ ਅਸੀਂ ਆਪਣਾ ਹਾਰਮੋਨਲਸ ਜਿਹੜਾ ਇੰਬੈਲੈਂਸ ਵਾਲਾ ਰਿਮੋਟ ਹੈਗਾ ਜਾਂ ਹਾਰਮੋਨ ਬੈਲੈਂਸ ਕਰਨ ਵਾਲੀ ਇਹ ਨੁਸਖਾ ਫਾਰਮੂਲਾ ਬਗੈਰ ਦਵਾਈ ਤੋਂ ਘਰ ਦੇ ਵਿੱਚ ਹੀ ਬਣਾ ਸਕਦੇ। ਕੀ ਸਿੰਪਟਮ ਕੁਝ ਆਉਂਦੇ ਨੇ ਜਦੋਂ ਹਾਰਮੋਨ ਇੰਬੈਲੈਂਸ ਹੋਣੇ ਸ਼ੁਰੂ ਹੁੰਦੇ ਨੇ ਜਾਂ ਹਾਰਮੋਨ ਇੰਬੈਲੈਂਸ ਡਿਸਟਰਬ ਹੋ ਚੁੱਕੇ ਹੁੰਦੇ ਨੇ?
11-15 ਸਾਲ ਦੀ ਏਜ ਦੇ ਵਿੱਚ ਪੀਰੀਅਡ ਉਹਨਾਂ ਦੇ ਬਹੁਤ ਜ਼ਿਆਦਾ ਡਿਸਟਰਬ ਹੁੰਦੇ ਹੈਗੇ ਆ, ਇਰੈਗੂਲਰ ਹੁੰਦੇ ਆ। ਸਮ ਟਾਈਮ ਇੱਕ ਵਾਰੀ ਆਉਂਦੇ ਆ, ਮੁੜ ਕੇ 4-4 ਸਾਲ ਆਉਂਦੇ ਹੀ ਨਹੀਂ ਹੈਗੇ ਤੇ ਡਾਕਟਰਸ ਕਹਿ ਦਿੰਦੇ ਕੋਈ ਨਾ, ਹਜੇ ਤਾਂ ਇਹ ਛੋਟੀ ਹੈਗੀ ਹੈ, ਜਿਵੇਂ ਜਿਵੇਂ ਇਹ 20-22 ਦੇ ਵਿੱਚ ਆਊਗੀ ਤੇ ਇਹਦੇ ਠੀਕ ਹੋ ਜਾਣਗੇ। ਪਰ ਉਹ ਜਦੋਂ ਤੱਕ 20-22 ਜਾਂਦੀ ਹੈ ਸਰ, ਹਾਰਮੋਨ ਤਾਂ ਪਹਿਲਾਂ ਹੀ ਇੰਬੈਲੈਂਸ ਹੁੰਦੇ ਹੈਗੇ ਆ। ਜਦੋਂ ਤੱਕ 20-22 ਜਾਂਦੀ ਹੈ, ਫਿਰ ਉਸ ਨੂੰ ਥਾਇਰਾਇਡ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਹੈ, ਸਿਸਟ ਔਰ ਫਾਈਬਰੋਇਡਸ ਔਰ ਇੱਥੋਂ ਤੱਕ ਕਿ ਜ਼ਿਆਦਾ ਨਾ ਕਵਾਂ endometrioma. Sir, there are so many diseases which are responsible for only hormone imbalance.
ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਨੂੰ ਪ੍ਰੋਬਲਮ ਹੁੰਦੀਆਂ ਨੇ, ਉਹ ਆ ਰਹੀਆਂ ਨੇ, ਪਰ ਟੈਸਟਾਂ 'ਚ ਕੁਝ ਨਹੀਂ ਆ ਰਿਹਾ। ਤਾਂ ਇਹਦਾ ਮਤਲਬ ਇਹ ਹੋ ਸਕਦਾ ਕਿ ਸਾਡੇ ਹਾਰਮੋਨਸ ਹੈਗੇ ਨੇ ਉਹ ਜਿਹੜੇ ਵਿਗੜ ਰਹੇ ਨੇ।
ਸਾਨੂੰ ਇਸ ਏਜ ਦੇ ਵਿੱਚ ਇਹ ਮਿਲਕ ਬਣਾਉਣਾ ਸਰ, ਦੇਸੀ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ ਤਾਂ ਕਿ 20-22 ਸਾਲ ਦੀ ਏਜ ਦੇ ਵਿੱਚ ਜਾ ਕੇ ਉਹਨੂੰ ਇਦਾਂ ਦੀ ਕੋਈ ਪ੍ਰੋਬਲਮ ਹੋਵੇ ਹੀ ਨਾ। ਹੁਣ ਤੁਸੀਂ ਵੀ ਜੇ ਇਹ ਕੱਪ ਆਪਣੇ ਹੱਥ 'ਚ ਫੜ ਲਿਆ ਤੇ ਸਮਝ ਲਓ ਪੂਰੇ ਦਿਨ ਦੀ ਜਿਹੜੀ ਤੁਹਾਡੀ ਦਿਨਚਰਿਆ ਹੈ ਨਾ ਸਰ, ਉਹ ਰਿਮੋਟ ਕੰਟਰੋਲ ਤੁਸੀਂ ਆਪਦੇ ਹੱਥ 'ਚ ਕਰ ਲਿਆ।
ਜੀ,
ਦੁੱਧ 'ਚ ਉਬਾਲ ਕੇ ਤੇ ਇਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਇੱਕ ਚਮਚ ਸਵੇਰੇ ਮਿਲਕ ਦੇ ਨਾਲ, ਇੱਕ ਰਾਤ ਨੂੰ ਸੌਣ ਲੱਗਿਆ ਮਿਲਕ ਦੇ ਨਾਲ ਹੀ ਲੈਣਾ। ਤੇ ਕੋਈ ਵੀ ਸਾਨੂੰ ਹਾਰਮੋਨ ਇੰਬੈਲੈਂਸ ਹੋਣ ਕਰਕੇ ਕੋਈ ਵੀ ਡਿਜ਼ੀਜ਼ ਦੀ ਪ੍ਰੋਬਲਮ ਆਣੀ ਨਹੀਂ, ਭਾਵੇਂ ਉਹ ਥਾਇਰਾਇਡ ਹੈ, ਭਾਵੇਂ ਉਹ PCOD ਹੈ, ਭਾਵੇਂ ਫਿਬਰੋਇਡਸ ਹੈ। ਇਹ ਹਾਰਮੋਨਸ ਜਿਹੜੇ ਸਾਡੇ ਮੇਨ ਕਨਸੈਪਸ਼ਨ ਵਾਸਤੇ ਬੇਸ ਹੈ ਔਰ ਇਹ ਜ਼ਿੰਮੇਦਾਰ ਹੈ।
ਬੇਸ ਨੇ।
ਜਿਵੇਂ ਕਿ ਟ੍ਰੈਡੀਸ਼ਨਲ ਟਾਈਮ ਤੇ ਸਾਡੇ ਕੋਲ ਕੀ ਸੇਵੀਆਂ ਹੁੰਦੀਆਂ ਸੀ, ਅਸੀਂ ਨਮਕੀਨ ਮਿੱਠੀਆਂ ਬਣਾ ਲੈਂਦੇ ਸੀ। ਅੱਜ ਦੇ ਟਾਈਮ ਤੇ ਮਿੱਠੀਆਂ ਸੇਵੀਆਂ ਮੈਨੂੰ ਲੱਗਦਾ ਘੱਟ ਹੀ, ਪਰ ਮੈਗੀ ਪਤਾ ਨਹੀਂ ਨਾਲੋਂ ਨਾਲ। ਕੱਲ ਮੇਰੇ 3 ਪੇਸ਼ੈਂਟ ਸਰ ਪੋਜ਼ਿਟਿਵ ਆਏ ਹੈਗੇ ਆ ਤੇ ਉਹ ਜੀ ਅੱਜ ਮੈਨੂੰ ਸੁਣ ਰਹੇ ਆ ਤਾਂ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ ਸਰ, ਤੁਹਾਡੇ ਵੱਲੋਂ ਪਹਿਲਾਂ, ਕਿਉਂਕਿ ਤੁਸੀਂ ਇੱਕ ਜਰੀਆ ਹੈਗੇ ਹੋ ਸਰ, ਹਨਾ, ਇਹ ਤਾਂ ਉਹਨਾਂ ਨੂੰ ਵੀ ਤੁਹਾਡਾ ਧੰਨਵਾਦ ਕਰਨਾ ਚਾਹੀਦਾ।
ਜੀ ਜੀ।
ਅਗਰ ਐਸਟ੍ਰੋਜਨ ਉਹਨਾਂ ਦਾ ਠੀਕ ਹੈ ਤਾਂ ਉਹਨਾਂ ਨੂੰ ਪੀਰੀਅਡ ਠੀਕ ਆਉਣਗੇ, ਉਹਨਾਂ ਨੂੰ ਮਿਲਣਾ ਕਿੱਥੋਂ ਹੈ? ਇਹ ਫਲੈਕਸ ਸੀਡ ਸਰ ਲੈ ਸਕਦੇ ਹੈਗੇ, ਚੀਆ ਸੀਡਸ ਵੀ ਨਾਲ ਐਡ ਕਰਨ, ਇਹ ਸਾਰਾ ਜਿਵੇਂ ਚਿਕ ਪਿਕਸ ਹੋ ਗਿਆ, ਟੋਫੂ ਹੋ ਗਿਆ।
ਟੋਫੂ ਹੋ ਗਿਆ, ਬਰੋਕਲੀ ਹੋ ਗਿਆ।
ਤੇ ਜੇ ਅਸੀਂ ਹੁਣ ਹਾਰਮੋਨ ਇੰਬੈਲੈਂਸ ਦੀ ਗੱਲ ਕਰੀਏ, ਉਹ ਬੈਲੈਂਸ ਹੋ ਜਾਣੇ ਕੰਚਨ ਪਾਊਡਰ ਦੇ ਨਾਲ।
ਠੀਕ ਹੈ, ਮਤਲਬ ਇਦਾਂ ਦੇ ਨੁਸਖੇ ਫਾਰਮੂਲੇ ਨਾਲ ਹੀ ਬਣਾਇਆ ਹੋਇਆ ਤੁਸੀਂ ਇਹ ਪਾਊਡਰ।
ਹਾਂਜੀ ਸਰ, ਇਹਦੇ ਵਿੱਚ ਤਾਂ ਹੋਰ ਵੀ ਹਨਾ ਮੈਡੀਸਿਨਸ ਐ ਲਾ ਲਓ ਵੀ ਘੱਟੋ ਘੱਟ ਵੀ ਇਹਦੇ 'ਚ ਅਬਵ ਮੋਰ ਦੈਨ 80 ਮੈਡੀਸਿਨਸ ਇਹਦੇ ਵਿੱਚ ਇਨਕਲੂਡ ਹੈਗੀਆਂ।
ਠੀਕ ਹੈ,
ਹੁਣ ਇਹ ਕੰਚਨ ਪਾਊਡਰ ਹੋ ਗਿਆ ਸਰ, ਕੰਚਨ ਟੈਬਲੇਟ ਹੋ ਗਈ ਔਰ ਨਾਲ ਇਹ ਸ਼ੀਮਿਕਸ ਟੌਨਿਕ ਦਿੰਦੇ ਆ ਸਰ ਆਪਾਂ। ਇਹ ਤਿੰਨਾਂ ਦਾ ਕੰਬੀਨੇਸ਼ਨ ਅਗਰ ਉਹ ਲੈ ਲੈਂਦੇ ਆ।
ਠੀਕ ਹੈ। ਬਹੁਤ ਵਾਰ ਸਾਡੇ ਸਰੀਰ ਦਾ ਜਿਹੜਾ ਕੁਦਰਤੀ ਤੰਤਰ ਹੈ, ਕੁਦਰਤੀ ਪ੍ਰਣਾਲੀ ਹੈ, ਉਹ ਇਸ ਤਰੀਕੇ ਨਾਲ ਤਹਿਸ ਨਹਿਸ ਹੋ ਜਾਂਦੀ ਹੈ ਕਿ ਸਾਨੂੰ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਔਰ ਬਿਮਾਰੀਆਂ ਲੱਗ ਜਾਂਦੀਆਂ ਨੇ। ਅਜਿਹੇ ਦੇ ਵਿੱਚ ਬਿਨਾਂ ਦਵਾਈ ਤੋਂ ਉਹਨਾਂ ਚੀਜ਼ਾਂ ਦਾ ਇਲਾਜ ਅਸੀਂ ਕਿਵੇਂ ਕਰੀਏ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਤੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਤੁਹਾਡੀ ਮੁਲਾਕਾਤ ਹੈਗੀ ਹੈ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਨਾਲ ਕਰਵਾਵਾਂਗੇ।
ਜਿਸ ਤਰੀਕੇ ਨਾਲ ਮੈਂ ਪਹਿਲਾਂ ਗੱਲ ਕੀਤੀ ਹੈਗੀ ਹੈ ਕਿ ਕੁਦਰਤੀ ਤੰਤਰ ਹੈਗਾ ਜਿਹੜਾ ਤਹਿਸ ਨਹਿਸ ਹੋ ਜਾਂਦਾ ਹੈ, ਜਿਹਨੂੰ ਅੰਗਰੇਜ਼ੀ ਦੇ ਵਿੱਚ ਜਾਂ ਡਾਕਟਰੀ ਭਾਸ਼ਾ ਦੇ ਵਿੱਚ ਅਸੀਂ ਕਹਿ ਲਈਏ ਹਾਰਮੋਨ ਇੰਬੈਲੈਂਸ ਕਹਿੰਦੇ ਨੇ। ਹਾਰਮੋਨ ਇੰਬੈਲੈਂਸ ਨੂੰ ਕਿਵੇਂ ਬਿਨਾਂ ਦਵਾਈ ਤੋਂ ਅਸੀਂ ਠੀਕ ਕਰ ਸਕਦੇ ਹਾਂ ਤੇ ਹਾਰਮੋਨ ਇੰਬੈਲੈਂਸ ਹੁੰਦਿਆ ਕੀ ਹੈ, ਕੁਦਰਤੀ ਤੰਤਰ ਤਹਿਸ ਨਹਿਸ ਕਿਵੇਂ ਹੁੰਦਾ, ਸਾਰੇ ਚੀਜ਼ਾਂ ਅਸੀਂ ਸਮਝਣ ਵਾਲੇ ਹਾਂ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਇਹ ਵੀਡੀਓ ਸਮਝਣ ਤੋਂ ਬਾਅਦ ਹੀ ਤੁਹਾਡੀਆਂ ਹੱਲ ਹੋ ਸਕਦੀਆਂ ਨੇ। ਬਹੁਤ ਬਹੁਤ ਸਵਾਗਤ ਹੈ ਹਰਮੀਤ ਜੀ ਤੁਹਾਡਾ ਇੱਕ ਵਾਰ ਫੇਰ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਭ ਤੋਂ ਵੱਡੀ ਖੁਸ਼ਖਬਰੀ, ਅੱਜ ਕੱਲ੍ਹ ਮੇਰੇ 3 ਪੇਸ਼ੈਂਟ ਸਰ ਪੋਜ਼ਿਟਿਵ ਆਏ ਹੈਗੇ ਆ, ਤੇ ਉਹ ਜੀ ਅੱਜ ਮੈਨੂੰ ਸੁਣ ਰਹੇ ਆ ਤਾਂ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ ਸਰ, ਤੁਹਾਡੇ ਵੱਲੋਂ ਪਹਿਲਾਂ, ਕਿਉਂਕਿ ਤੁਸੀਂ ਇੱਕ ਜਰੀਆ ਹੈਗੇ ਹੋ ਸਰ, ਹੈ ਨਾ, ਇਹ ਤਾਂ ਉਹਨਾਂ ਨੂੰ ਵੀ ਤੁਹਾਡਾ ਧੰਨਵਾਦ ਕਰਨਾ ਚਾਹੀਦਾ ਹੈ। ਇੱਕ ਮੇਰੀ ਪੇਸ਼ੈਂਟ ਕੈਨੇਡਾ ਸਰ, ਉਹਨਾਂ ਨੂੰ ਪ੍ਰੈਗਨੈਂਸੀ ਹੋਈ ਸੀਗੀ ਤੇ ਕਾਫੀ ਪ੍ਰੋਬਲਮ ਸੀਗੀਆਂ 10 ਸਾਲ ਬਾਅਦ ਸਰ, ਸ਼ਾਇਦ ਸਾਡੇ ਕੋਲ ਹੈਗਾ ਵੀ, ਅਸੀਂ ਦੇਖ ਵੀ ਸਕਦੇ ਹੈਗੇ ਆ ਸਰ। ਤੇ ਇਹ ਸਰ ਉਹਨਾਂ ਨੂੰ 10 ਸਾਲ ਬਾਅਦ ਪ੍ਰੈਗਨੈਂਸੀ ਹੋਈ ਹੈਗੀ ਹੈ। ਤੇ ਇੱਕ ਪੇਸ਼ੈਂਟ ਆਪਣੇ ਹੈਗੇ ਆ ਸਰ ਜਗਰਾਵਾਂ ਤੋਂ, ਉਹਨਾਂ ਦੇ ਕੋਲ ਅੱਜ ਬॉय ਬੇਬੀ, ਉਹਨਾਂ ਕੋਲ ਵੀ ਕਾਫੀ ਸਾਲਾਂ ਦੇ ਬਾਅਦ, ਹੁਣ ਅਸੀਂ ਸਾਲਾਂ ਦੀ ਕੀ ਗੱਲ ਕਰੀਏ, ਕਾਫੀ ਸਾਲਾਂ ਬਾਅਦ ਉਹਨਾਂ ਕੋਲ ਅੱਜ ਬॉय ਬੇਬੀ ਹੈ, 21 ਦਿਨ ਦਾ ਆ, ਉਹ ਵੀ ਬਹੁਤ ਜ਼ਿਆਦਾ ਖੁਸ਼ ਨੇ। ਔਰ ਇੱਕ ਮੇਰੀ ਪੇਸ਼ੈਂਟ ਕੱਲ੍ਹ ਸਪੇਨ ਤੋਂ ਸਰ ਸੀਗੀ, 15 ਦਿਨ ਦੇ ਵਿੱਚ ਉਹਨੂੰ ਪ੍ਰੈਗਨੈਂਸੀ ਠਹਿਰੀ ਹੈ, she is also too happy.
ਕਿਆ ਬਾਤ ਹੈ ਜੀ। ਜੀ ਜੀ, ਚਲੋ ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮੁਬਾਰਕਾਂ। ਅੱਛਾ ਮੈਮ, ਤੁਸੀਂ ਇੱਕ ਸ਼ਬਦ ਇਸਤੇਮਾਲ ਕੀਤਾ ਸੀ ਸਟਾਰਟਿੰਗ ਦੇ ਵਿੱਚ ਜਦੋਂ ਅਸੀਂ ਇੱਥੇ ਬੈਠੇ ਬਿਹਾਈਂਡ ਦਾ ਕੈਮਰਾ, ਤੁਸੀਂ ਕਿਹਾ ਕਿ ਅੱਜ ਆਪਾਂ ਗੱਲ ਕਰਾਂਗੇ ਹਾਰਮੋਨਲ ਇੰਬੈਲੈਂਸ ਦੇ ਉੱਤੇ, ਮਤਲਬ ਬਿਨਾਂ ਦਵਾਈ ਤੋਂ ਘਰ ਦੇ ਵਿੱਚ ਅਸੀਂ ਉਹਦਾ ਕਿਵੇਂ ਹੱਲ ਕਰ ਸਕਦੇ ਹਾਂ। ਪਰ ਹਾਰਮੋਨਲ ਪਿਲਸ ਇਸ ਵੇਲੇ ਬੜੀਆਂ ਟ੍ਰੈਂਡ ਦੇ ਵਿੱਚ ਨੇ ਜੀ।
ਸਰ ਹਾਰਮੋਨਸ ਨੂੰ ਨਾ ਅਸੀਂ ਇੱਕ ਬਿਮਾਰੀ ਸਮਝ ਬੈਠੇ ਹੋਏ ਹਾਂ, ਹਾਰਮੋਨ ਇੰਬੈਲੈਂਸ ਨੂੰ, ਪਰ ਹਾਰਮੋਨ ਇੰਬੈਲੈਂਸ ਹੋਣਾ ਕੋਈ ਬਿਮਾਰੀ ਨਹੀਂ ਹੈ। ਜਿਵੇਂ ਕਿ ਆਪਾਂ ਕਹਿੰਦੇ ਨਾ, ਆਪਾਂ ਕੋਈ ਰਾਗ, ਮਤਲਬ ਮਿਊਜ਼ਿਕ ਤੇ ਆਪਾਂ ਕੋਈ ਰਾਗ ਗਾਉਂਦੇ ਹੈਗੇ ਆ ਤੇ ਉਹ ਵਾਰੀ ਵਾਰੀ ਆਪਣੇ ਕੋਲ ਸੈੱਟ ਨਹੀਂ ਆਉਂਦਾ, ਆਪਾਂ ਕੋਸ਼ਿਸ਼ ਕਰਦੇ ਹਾਂ ਨਾ ਪ੍ਰੈਕਟਿਸ ਕਰਨ ਦੀ।
ਹਾਂਜੀ,
ਇਹ ਇੱਕ ਬਾਡੀ ਦੀ ਰਿਦਮ ਹੈ, ਵਾਤ ਪਿੱਤ ਕਫ ਬਾਡੀ ਦੀ ਰਿਦਮ ਹੈ, ਇਸ ਰਿਦਮ ਨੂੰ ਅਸੀਂ ਸੈੱਟ ਕਰਨਾ।
ਠੀਕ ਹੈ। ਅੱਛਾ,
ਜੇ ਰਿਦਮ ਸੈੱਟ ਕਰ ਲਈ ਅਸੀਂ ਬਾਡੀ ਦੀ ਤਾਂ ਸਾਡੇ ਹਾਰਮੋਨ ਜਿਹੜੇ ਆ ਉਹ ਬੈਲੈਂਸ ਆਪਣੇ ਆਪ ਹੀ ਹੋ ਜਾਣੇ ਹੈਗੇ ਆ।
ਠੀਕ ਹੈ।
ਹੁਣ ਜੇ ਅਸੀਂ ਗੱਲ ਕਰੀਏ ਰਿਦਮ, ਰਿਦਮ ਦੇ ਵਿੱਚ ਕੀ ਆਉਂਦਾ ਸਰ? VPK, ਵਾਤ, ਪਿੱਤ ਤੇ ਕਫ, ਹੈ ਨਾ।
ਪਿੱਤਾ ਕਫ,
ਤੇ ਜਿਹੜੀ ਵਾਤ ਹੈ ਸਰ, ਇਹ ਕੰਟਰੋਲ ਕਰਦੀ ਹੈ ਸਾਡੇ ਬ੍ਰੇਨ ਨੂੰ। ਬ੍ਰੇਨ ਦੇ ਵਿੱਚ ਕੀ ਹੁੰਦਾ ਸਰ? ਪਿਟਿਊਟਰੀ ਗਲੈਂਡ ਤੇ ਹਾਈਪੋਥੈਲਮਸ, ਜੋ ਓਵਰਆਲ ਕੰਟਰੋਲ ਕਰਦਾ ਹੈ ਸਾਰੇ ਹਾਰਮੋਨਸ ਨੂੰ। ਹੁਣ ਜੇ ਪਿੱਤ ਦੀ ਗੱਲ ਕਰੀਏ ਸਰ, ਪਿੱਤ ਸਾਡੇ ਮੈਟਾਬੋਲਿਜ਼ਮ, ਥਾਇਰਾਇਡ ਤੇ ਡਾਈਜੈਸ਼ਨ ਨੂੰ ਕੰਟਰੋਲ ਕਰਦੀ ਹੈਗੀ ਹੈ।
ਠੀਕ ਹੈ।
ਔਰ ਜਿਹੜਾ ਕਫ ਹੈ ਸਰ, ਕਫ ਤਾਂ ਅਲਟੀਮੇਟਲੀ ਇਨਫਰਟੀਲਿਟੀ, ਅਗਰ ਕਫ ਡਿਸਟਰਬ ਹੋ ਗਈ ਤਾਂ ਇਨਫਰਟੀਲਿਟੀ ਹੋਏਗੀ ਸਰ, ਔਰ ਰੀਪਰੋਡਕਟਿਵ ਜਿਹੜਾ ਫਲੂਇਡ ਹੈ ਉਹ ਬਾਡੀ ਦੇ ਵਿੱਚ ਬਣੇਗਾ ਨਹੀਂ ਇਨਫ, ਔਰ ਫਿਰ ਬਹੁਤ ਸਾਰੀਆਂ ਪ੍ਰੋਬਲਮਸ ਆਪਾਂ ਨੂੰ ਕਨਸੈਪਸ਼ਨ ਦੇ ਵਿੱਚ ਆਉਂਦੀਆਂ ਆਉਂਦੀਆਂ।
ਮਤਲਬ ਤੁਹਾਡਾ ਕਹਿਣ ਦਾ ਇਹ ਹੈ ਕਿ ਜੇਕਰ ਸਾਡੇ ਹਾਰਮੋਨਲ ਇੰਬੈਲੈਂਸ ਹੋ ਗਏ ਨੇ, ਯਾਨੀ ਕਿ ਸਾਡਾ ਕੁਦਰਤੀ ਤੰਤਰ ਹੈਗਾ ਜਿਹੜਾ ਕੁਦਰਤ ਨੇ ਸਾਡੇ 'ਚ ਪਾਇਆ ਹੈ, ਅਗਰ ਉਹ ਖਰਾਬ ਹੋ ਜਾਵੇ, ਵਿਗੜ ਜੇ, ਤਾਂ ਜਿਹੜਾ ਜੋੜਾ ਹੈ ਉਹ ਮਾਂ-ਬਾਪ ਨਹੀਂ ਬਣ ਸਕਦਾ, ਕਹਿਣ ਦਾ ਮਤਲਬ ਇਹ ਹੋਇਆ।
ਸਰ, ਡੈਫੀਨੇਟਲੀ। ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਮਾਂ-ਬਾਪ ਬਣਨ ਦੀ ਗੱਲ ਤਾਂ ਕਾਫੀ ਦੂਰ ਜੀ ਰਹਿ ਗਈ, ਕਿਉਂਕਿ ਅਸੀਂ ਇਸ ਨੂੰ ਤਿੰਨ ਟਰਮ 'ਚ ਡਿਵਾਈਡ ਕੀਤਾ। ਹੁਣ ਜਿਹੜੇ ਮੇਨ ਹਾਰਮੋਨਸ ਹੁੰਦੇ ਹੈਗੇ, ਵੈਸੇ ਤਾਂ ਹਾਰਮੋਨ, ਸਟੀਰੋਇਡ ਹਾਰਮੋਨ ਸਾਡੀ ਬਾਡੀ ਦੇ ਵਿੱਚ 50 ਤੋਂ ਉੱਪਰ ਹੈਗੇ ਆ। ਅਸੀਂ ਮੇਨ ਹਾਰਮੋਨ ਦੀ ਗੱਲ ਕਰਨੀ ਆ, like FSH, follicle stimulating hormone, LH ਹੋ ਗਿਆ ਔਰ then oestrogen ਤੇ ਪ੍ਰੋਜੈਸਟਰੋਨ ਔਰ ਟੈਸਟੋਸਟੇਰੋਨ। ਇਹ ਹਾਰਮੋਨਸ ਜਿਹੜੇ ਸਾਡੇ ਮੇਨ ਕਨਸੈਪਸ਼ਨ ਵਾਸਤੇ ਬੇਸ ਹੈ ਔਰ ਇਹ ਜ਼ਿੰਮੇਦਾਰ ਹੈ। ਔਰ ਇਹਨਾਂ ਸਾਰੇ ਹਾਰਮੋਨਸ ਦਾ ਜਿਹੜਾ ਰਿਮੋਟ ਕੰਟਰੋਲ ਆਪਾਂ ਕਹਿ ਦਈਏ।
ਰਿਮੋਟ ਕੰਟਰੋਲ ਮਤਲਬ ਜੀ?
ਰਿਮੋਟ ਕੰਟਰੋਲ ਇਹ ਕਿਹਦੇ ਹੱਥ ਹੈ? ਇਹ ਸਾਡੇ ਦਿਮਾਗ ਦੇ ਹੱਥ ਹੈ। ਪਿਟਿਊਟਰੀ ਗਲੈਂਡ ਤੇ ਹਾਈਪੋਥੈਲਮਸ ਦੇ ਹੱਥ ਹੈ ਇਹਦਾ ਰਿਮੋਟ ਕੰਟਰੋਲ।
ਅੱਛਾ, ਉਹ ਕਿਵੇਂ ਜੀ?
ਸਰ, ਉਹਦੇ ਲਈ ਹੀ ਅਸੀਂ ਅੱਜ ਜਿਹੜਾ ਮੇਨ ਹੈ, ਹੁਣ ਇਹ ਹਾਰਮੋਨ ਬੈਲੈਂਸ ਦਾ ਕਾਰਨ ਕੀ ਬਣਿਆ? ਬ੍ਰੇਨ ਹੀ ਬਣਿਆ ਨਾ ਸਰ, ਜਿਹਦੇ ਅਸੀਂ ਹੁਣੇ ਗੱਲ ਕੀਤੀ, ਪਿਟਿਊਟਰੀ ਗਲੈਂਡ ਤੇ ਹਾਈਪੋਥੈਲਮਸ, ਹਨਾ? ਤਾਂ ਹੁਣ ਅਸੀਂ
ਕੋਈ ਚਾਹੁੰਦਾ ਤਾਂ ਹੈ ਨਹੀਂ ਵੀ ਉਹਦਾ ਬ੍ਰੇਨ ਇਸ ਤਰ੍ਹਾਂ ਦਾ, ਜਿਹੜਾ ਉਹਦੇ ਹਾਰਮੋਨਸ ਹੈਗੇ ਨੇ ਉਹ ਡਿਸਟਰਬ ਕਰਦੇ ਜੀ, ਪਰ ਫਿਰ ਕਿਵੇਂ ਹੋ ਜਾਂਦੇ ਨੇ?
ਸਰ, ਚਾਹੁੰਦੇ ਤਾਂ ਨਹੀਂ, ਪਰ ਅਸੀਂ ਗੰਦ ਤੇ ਖਲਾਰਾ ਖਾਂਦੇ ਬਹੁਤ ਹੈਗੇ ਆ। ਕਹਿਣ ਦਾ ਭਾਵੇਂ ਲਾਈਫ ਸਟਾਈਲ ਡਿਸਆਰਡਰ ਜਿਹਨੂੰ ਅਸੀਂ ਕਹਿ ਦਈਏ, ਭਾਵੇਂ ਅਸੀਂ ਨਹੀਂ ਚਾਹੁੰਦੇ। ਪਰ ਮੈਨੂੰ ਇੱਕ ਗੱਲ ਦੱਸੋ ਸਰ, ਜਿਵੇਂ ਕਿ ਟ੍ਰੈਡੀਸ਼ਨਲ ਟਾਈਮ ਤੇ ਸਾਡੇ ਕੋਲ ਕੀ ਸੇਵੀਆਂ ਹੁੰਦੀਆਂ ਸੀ, ਅਸੀਂ ਨਮਕੀਨ ਮਿੱਠੀਆਂ ਬਣਾ ਲੈਂਦੇ ਸੀ। ਅੱਜ ਦੇ ਟਾਈਮ ਤੇ ਮਿੱਠੀਆਂ ਸੇਵੀਆਂ ਮੈਨੂੰ ਲੱਗਦਾ ਘੱਟ ਹੀ, ਪਰ ਮੈਗੀ ਪਤਾ ਨਹੀਂ ਨਾਲੋਂ ਨਾਲ, ਹਨਾ, ਹਟ ਛਟਪਟ ਛਟਪਟ ਤਿਆਰ ਹੁੰਦੀ ਹੈਗੀ ਹੈ। ਤੇ ਜੇ ਅਸੀਂ ਹੁਣ ਗੱਲ ਕਰੀਏ ਪੁਰਾਣੇ ਟਾਈਮ ਤੇ ਸਰ, ਅਸੀਂ ਮਾਰਨਿੰਗ ਤੰਦੂਰ ਦੀਆਂ ਰੋਟੀਆਂ ਬਣਾ ਕੇ ਰੱਖ ਦਿੰਦੇ ਹੁੰਦੇ ਸੀ, ਧਿਆਨ ਹੋਣਾ ਤੁਹਾਨੂੰ, ਹਨਾ? ਇਕੱਠੀਆਂ ਦੋ ਡੰਗ ਦੀ, ਤਿੰਨ ਡੰਗ ਦੀਆਂ ਬਣ ਗਈਆਂ, ਮੁੜ ਕੇ ਠੰਡੀਆਂ ਚੱਕੀ ਜਾਣੀ ਹੈ ਤੇ ਉੱਪਰ ਸਬਜ਼ੀ ਪਾਣੀ, ਠੰਡੀਆਂ ਹੀ ਖਾਈ ਜਾਣੀ ਹੈ। ਸਰ, ਉਹਨਾਂ ਦੀ ਤਾਸੀਰ ਠੰਡੀ ਹੁੰਦੀ ਸੀਗੀ। ਤੇ ਅੱਜ ਦੇ ਟਾਈਮ ਤੇ ਸਾਡੀ ਹੈਬਿਟ ਕੀ ਹੈਗੀ ਹੈ? ਭਾਵੇਂ ਮੇਲ ਵੀ ਹੈ, ਦੇਖੋ ਮੈਂ ਵੀਰਾਂ ਨੂੰ ਵੀ ਗੱਲ ਕਰਦੀ, ਕਿਉਂਕਿ ਫੀਮੇਲ ਨੇ ਤਾਂ ਵਿਚਾਰੀ ਨੇ ਖਾਣਾ ਆਪਣੇ ਟਾਈਮ ਦੇ ਹਿਸਾਬ ਨਾਲ ਹੈ, ਪਰ ਅੱਜ ਦੇ ਟਾਈਮ ਤੇ ਵੀਰਾਂ ਦੀ ਕੀ ਆਦਤ ਹੈਗੀ ਹੈ, ਉਹਨਾਂ ਨੇ ਕਹਿਣਾ ਗਰਮ ਗਰਮ ਫੁੱਲਿਆ ਹੋਇਆ ਫੁਲਕਾ ਆਵੇ। ਫਿਰ ਅੱਛਾ ਵਾਈਫਸ ਨੇ ਲੈਂਦਾ ਲੈਂਦਾ ਗਰਮ ਗਰਮ, ਹਨਾ? ਅੱਛਾ, ਫਿਰ ਅਸੀਂ ਫ੍ਰਿਜ ਚੋਂ ਕੱਢਣਾ ਹੈ, ਨਾਲੋਂ ਨਾਲ ਗਰਮ ਪੂਰੀ ਹੀਟ ਤੇ ਕਰਨਾ, ਹਨਾ? ਫਿਰ ਜੇ ਅਸੀਂ ਪਕਾਉਣਾ ਵੀ ਹੈ ਤੇ ਅਸੀਂ ਅੱਜ ਪਕਾਉਂਦੇ ਕਿੱਦਾਂ ਹੈਗੇ ਆ ਸਰ? ਤਵਾ ਚੁੱਕ ਕੇ ਅਸੀਂ ਉਹਨੂੰ ਫੁਲਾਉਂਦੇ ਆ, ਕਿਉਂਕਿ ਵਾਈਫਸ ਨੂੰ ਤਾਂ ਹੁੰਦਾ ਹੈ ਕਿ ਸਾਡੇ ਹਸਬੈਂਡਸ ਰਾਜੀ ਰਹਿਣ। ਫਿਰ ਅਸੀਂ ਡਾਇਰੈਕਟ ਫਲੇਮ ਤੇ ਫੁਲਕਾ ਪਕਾ ਰਹੇ ਆ। ਹੁਣ ਤੁਸੀਂ ਦੱਸੋ ਬਈ ਇਹ ਹਾਰਮੋਨ ਇੰਬੈਲੈਂਸ ਹੋਣ ਦਾ ਰੀਜ਼ਨ ਜਿਹੜਾ ਹੈ, ਉਹ ਅਸੀਂ ਸ਼ੌਂਕ ਨਾਲ ਪਾਲ ਰਹੇ ਹਾਂ।
ਅੱਛਾ ਮੈਮ, ਸਾਨੂੰ ਪਤਾ ਕਿਵੇਂ ਲੱਗੇ ਜੀ, ਜਿਹੜੇ ਸਾਡੀਆਂ ਭੈਣਾਂ ਹੈਗੀਆਂ ਨੇ, ਕੀ ਸਿੰਪਟਮ ਕੁਝ ਆਉਂਦੇ ਨੇ ਜਦੋਂ ਹਾਰਮੋਨ ਇੰਬੈਲੈਂਸ ਹੋਣੇ ਸ਼ੁਰੂ ਹੁੰਦੇ ਨੇ ਜਾਂ ਹਾਰਮੋਨ ਇੰਬੈਲੈਂਸ ਡਿਸਟਰਬ ਹੋ ਚੁੱਕੇ ਹੁੰਦੇ ਨੇ?
ਸਰ, ਅਸੀਂ ਜੇ 11 ਕੁ ਸਾਲ ਤੋਂ ਗੱਲ ਕਰੀਏ ਤਾਂ ਉਹਨਾਂ ਨੂੰ ਪੀਰੀਅਡ ਅੱਜ ਦੇ ਟਾਈਮ ਤੇ ਨਾ, ਬੱਚਿਆਂ ਨੂੰ 11-15 ਸਾਲ ਦੀ ਏਜ ਦੇ ਵਿੱਚ ਪੀਰੀਅਡ ਉਹਨਾਂ ਦੇ ਬਹੁਤ ਜ਼ਿਆਦਾ ਡਿਸਟਰਬ ਹੁੰਦੇ ਹੈਗੇ ਆ, ਇਰੈਗੂਲਰ ਹੁੰਦੇ ਆ। ਸਮ ਟਾਈਮ ਇੱਕ ਵਾਰੀ ਆਉਂਦੇ ਆ, ਮੁੜ ਕੇ 4-4 ਸਾਲ ਆਉਂਦੇ ਨਹੀਂ ਹੈਗੇ। ਤੇ ਡਾਕਟਰਸ ਕਹਿ ਰਹੇ ਕੋਈ ਨਾ, ਹਜੇ ਤਾਂ ਇਹ ਛੋਟੀ ਹੈਗੀ ਹੈ, ਜਿਵੇਂ ਜਿਵੇਂ ਇਹ 20-22 ਦੇ ਵਿੱਚ ਆਊਗੀ ਤੇ ਇਹਦੇ ਠੀਕ ਹੋ ਜਾਣਗੇ। ਪਰ ਉਹ ਜਦੋਂ ਤੱਕ 20-22 ਜਾਂਦੀ ਹੈ ਸਰ, ਹਾਰਮੋਨ ਤਾਂ ਪਹਿਲਾਂ ਹੀ ਇੰਬੈਲੈਂਸ ਹੁੰਦੇ ਹੈਗੇ ਆ। ਜਦੋਂ ਤੱਕ 20-22 ਜਾਂਦੀ ਹੈ, ਫਿਰ ਉਸ ਨੂੰ ਥਾਇਰਾਇਡ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਹੈ ਜਾਂ ਉਸ ਦੇ
ਇਹ ਮਤਲਬ ਹਾਰਮੋਨ ਇੰਬੈਲੈਂਸ ਕਰਕੇ ਥਾਇਰਾਇਡ ਦੇ ਵੀ ਇਸ਼ੂ ਆ ਜਾਂਦਾ ਜੀ?
Sir, thyroid, diabetes, PCOD, and cyst ਔਰ ਫਾਈਬਰੋਇਡਸ ਔਰ ਇੱਥੋਂ ਤੱਕ ਕਿ ਜ਼ਿਆਦਾ ਨਾ ਕਵਾਂ endometrioma. Sir, there are so many diseases which are responsible for only hormone imbalance. ਫਿਰ ਅਸੀਂ ਕਿਉਂ ਨਹੀਂ ਆਪਣਾ ਰਿਮੋਟ ਕੰਟਰੋਲ ਆਪਦੇ ਹੱਥ 'ਚ ਰੱਖਦੇ?
ਨਹੀਂ, ਰੱਖਿਆ ਜਾ ਸਕਦਾ ਜੀ?
ਸਰ, ਇਹ ਰੱਖਿਆ ਕਿੱਦਾਂ ਜਾ ਸਕਦਾ? ਹੁਣ ਅਸੀਂ ਗੱਲ ਇਹ ਕਰਨੀ ਆ, ਇਹਨੂੰ ਕੰਟਰੋਲ 'ਚ ਰੱਖਣ ਵਾਸਤੇ ਅਸੀਂ ਇਹ ਫਾਰਮੂਲੇਸ਼ਨ ਰੱਖੀ ਹੋਈ ਹੈ ਸਰ।
ਅੱਛਾ, ਮਤਲਬ ਰਿਮੋਟ ਇਹਨੂੰ ਬਣਾ ਲਈਏ।
ਹਾਂ, ਇਹੀ ਚਾਰਾਂ ਚੀਜ਼ਾਂ ਦਾ ਰਿਮੋਟ ਹੈ ਸਰ। ਹੁਣ ਤੁਸੀਂ ਵੀ ਜੇ ਇਹ ਕੱਪ ਆਪਣੇ ਹੱਥ 'ਚ ਫੜ ਲਿਆ ਤੇ ਸਮਝ ਲਓ ਪੂਰੇ ਦਿਨ ਦੀ ਜਿਹੜੀ ਤੁਹਾਡੀ ਦਿਨਚਰਿਆ ਹੈ ਨਾ ਸਰ, ਉਹ ਰਿਮੋਟ ਕੰਟਰੋਲ ਤੁਸੀਂ ਆਪਦੇ ਹੱਥ 'ਚ ਕਰ ਲਿਆ।
ਜੀ, ਠੀਕ ਹੈ, ਮਤਲਬ ਇਲਾਇਚੀ ਹੈਗੀ ਹੈ, ਖਸਖਸ ਹੈਗੀ ਹੈ ਇੱਥੇ ਔਰ ਬ੍ਰਹਮੀ ਦਾ ਪਾਊਡਰ ਰੱਖਿਆ ਹੋਇਆ ਔਰ ਨਾਲ ਹੀ ਤੁਸੀਂ ਦੇਖੋ ਅਸ਼ਵਗੰਧਾ। ਇਹ ਚਾਰ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਅਗਰ ਪਈਆਂ ਨੇ ਤਾਂ ਅਸੀਂ ਬਗੈਰ ਦਵਾਈ ਤੋਂ, ਹਰਮੀਤ ਜੀ ਦਾ ਕਹਿਣਾ ਹੈ ਕਿ ਅਸੀਂ ਆਪਣਾ ਹਾਰਮੋਨਲਸ ਜਿਹੜਾ ਇੰਬੈਲੈਂਸ ਵਾਲਾ ਰਿਮੋਟ ਹੈਗਾ ਜਾਂ ਹਾਰਮੋਨ ਬੈਲੈਂਸ ਕਰਨ ਵਾਲੀ ਇਹ ਨੁਸਖਾ ਫਾਰਮੂਲਾ ਬਗੈਰ ਦਵਾਈ ਤੋਂ ਘਰ ਦੇ ਵਿੱਚ ਹੀ ਬਣਾ ਸਕਦੇ ਹਾਂ।
ਸਰ, ਇਹ ਚਾਰਾਂ ਚੀਜ਼ਾਂ ਨੂੰ 50-50 ਗ੍ਰਾਮ ਲੈਣ ਤੇ ਇਲਾਇਚੀ ਇਹਦੇ ਵਿੱਚ 30 ਗ੍ਰਾਮ ਪਾ ਸਕਦੇ ਹੈਗੇ ਆ, ਕਿਉਂਕਿ ਇਹ ਫਲੇਵਰ ਵਾਸਤੇ ਤੇ ਨਾਲੇ ਇਹਦੇ ਵਿੱਚ ਪਾਣੀ ਹੈ ਤਿੰਨੋਂ ਚੀਜ਼ਾਂ।
ਇਹ ਦੁੱਧ ਦੇ ਵਿੱਚ ਪਾਉਣੀ ਹੈ?
ਸਰ, ਇਹ ਦੁੱਧ 'ਚ ਉਹਨਾਂ ਨੇ ਦੁੱਧ 'ਚ ਪਾਉਣੀਆਂ ਨਹੀਂ ਸਰ। ਉਹਨਾਂ ਨੇ ਦੁੱਧ 'ਚ ਕੀ ਪਾਉਣਾ ਹੈ? ਖਸਖਾਸ। ਇਹ ਖਸਖਸ ਵਾਲਾ ਦੁੱਧ ਉਹਨਾਂ ਨੇ ਉਬਾਲ ਲੈਣਾ ਸਰ। ਠੀਕ ਹੈ ਜੀ। ਇਹ ਤਿੰਨਾਂ ਦੀ ਫਾਰਮੂਲੇਸ਼ਨ 50-50 ਗ੍ਰਾਮ ਤਿੰਨੋਂ ਚੀਜ਼ਾਂ ਲੈਣੀਆਂ ਉਹਨਾਂ ਨੇ। ਅਸ਼ਵਗੰਧਾ ਹੋ ਗਈ, ਬ੍ਰਾਹਮੀ ਹੋ ਗਈ ਤੇ ਸਰ ਛੋਟੀ ਇਲਾਇਚੀ ਹੋ ਗਈ। 50-50 ਗ੍ਰਾਮ ਤਿੰਨੋਂ ਚੀਜ਼ਾਂ ਲੈ ਕੇ ਤੇ ਉਹਨਾਂ ਨੇ ਇਹਨੂੰ ਇਕੁਅਲ ਕੁਆਂਟੀਟੀ ਦੇ ਵਿੱਚ ਇਹਦਾ ਪਾਊਡਰ ਬਣਾ ਲੈਣਾ।
ਠੀਕ ਹੈ।
ਪਾਊਡਰ ਬਣਾ ਕੇ ਫਿਰ ਉਹਨਾਂ ਨੇ ਜਿਹੜਾ ਖਸਖਾਸ ਹੈ ਨਾ ਸਰ, ਇਹ ਦੁੱਧ ਦੇ ਵਿੱਚ ਉਬਾਲਣੀ ਹੈ। ਖਸਖਾਸ ਨੂੰ ਦੁੱਧ 'ਚ ਉਬਾਲ ਕੇ ਤੇ ਇਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਇੱਕ ਚਮਚ ਸਵੇਰੇ ਮਿਲਕ ਦੇ ਨਾਲ, ਇੱਕ ਰਾਤ ਨੂੰ ਸੌਣ ਲੱਗਿਆ ਮਿਲਕ ਦੇ ਨਾਲ ਹੀ ਲੈਣਾ। ਤੇ ਇਹਦੇ ਨਾਲ ਉਹਨਾਂ ਦਾ ਜਿਹੜਾ ਪਿਚੂਟਰੀ ਗਲੈਂਡ ਤੇ ਹਾਈਪੋਥੈਲਮਸ ਹੈ, ਇਹ ਕੰਟਰੋਲ ਹੋ ਜਾਣਗੇ। ਜੇ ਇਹ ਕੰਟਰੋਲ ਹੋ ਗਏ ਨਾ ਸਰ, ਫਿਰ ਕਿੱਦਾਂ ਦਾ ਵੀ ਬਲੱਡ ਸਾਡਾ ਇੰਪਿਓਰ ਨਹੀਂ ਹੋਏਗਾ, ਕੋਈ ਵੀ ਸਾਨੂੰ ਹਾਰਮੋਨ ਇੰਬੈਲੈਂਸ ਹੋਣ ਕਰਕੇ ਕੋਈ ਵੀ ਡਿਜ਼ੀਜ਼ ਦੀ ਪ੍ਰੋਬਲਮ ਆਣੀ ਨਹੀਂ, ਭਾਵੇਂ ਉਹ ਥਾਇਰਾਇਡ ਹੈ, ਭਾਵੇਂ ਉਹ PCOD ਹੈ, ਭਾਵੇਂ ਫਿਬਰੋਇਡਸ ਹੈ, ਭਾਵੇਂ ਹੋਰ ਲਾਈਕ ਫੇਸ਼ੀਅਲ ਹੇਅਰ ਆ ਜਾਂਦੇ ਹੈਗੇ, weight gain ਹੁੰਦਾ, weight lose ਹੋ ਜਾਂਦਾ। There are so many complications which are responsible for only hormone imbalance.
ਮਤਲਬ ਅਗਰ ਤੁਹਾਡਾ ਵਜ਼ਨ ਵੱਧ ਰਿਹਾ ਹੈ, ਅਗਰ ਤੁਹਾਡੇ ਮਤਲਬ ਫੇਸ ਦੇ ਉੱਤੇ ਵਾਲ ਆ ਰਹੇ ਨੇ, ਅਣਚਾਹੇ ਵਾਲ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਫੇਸ ਦੇ ਉੱਤੇ, ਜਾਂ ਤੁਹਾਡਾ weight ਲਗਾਤਾਰ ਘਟ ਰਿਹਾ ਹੈ, ਜਾਂ ਫਿਰ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਨੂੰ ਪ੍ਰੋਬਲਮ ਹੁੰਦੀਆਂ ਨੇ ਉਹ ਆ ਰਹੀਆਂ ਨੇ ਪਰ ਟੈਸਟਾਂ 'ਚ ਕੁਝ ਨਹੀਂ ਆ ਰਿਹਾ, ਤਾਂ ਇਹਦਾ ਮਤਲਬ ਇਹ ਹੋ ਸਕਦਾ ਕਿ ਸਾਡੇ ਹਾਰਮੋਨਸ ਹੈਗੇ ਨੇ ਉਹ ਜਿਹੜੇ ਵਿਗੜ ਰਹੇ ਨੇ।
ਸਰ, ਜਦੋਂ ਸਾਨੂੰ ਨਾ ਪੀਰੀਅਡ ਐਕੂਰੇਟ ਟਾਈਮ ਤੇ ਨਹੀਂ ਆਉਂਦੇ, ਮੰਨ ਲਓ ਹੁਣ ਬੱਚੀ 11 ਤੋਂ 15 ਸਾਲ ਦੇ ਵਿੱਚ ਵਿੱਚ ਹੈ ਨਾ, ਜਦੋਂ ਉਹਨੂੰ ਲੱਗਦਾ ਨਾ ਕਿ ਮੇਰੇ ਕਈ ਵਾਰੀ 30 ਦਿਨ ਤੇ ਪੀਰੀਅਡ ਆ ਰਹੇ, ਕਈ ਵਾਰੀ 45 ਦਿਨ ਤੇ ਆ ਰਹੇ ਹੈਗੇ ਆ ਤੇ ਕਈ ਵਾਰੀ ਇਹ ਅਰਲੀ ਵੀ ਆ ਜਾਂਦੇ ਹੈਗੇ, ਮੀਨਸ ਇਰੈਗੂਲਰ ਹੈ ਅਗਰ ਉਹਦੇ ਪੀਰੀਅਡ, ਤਾਂ ਸਮਝੋ ਉਹਦੇ ਫੇਸ਼ੀਅਲ ਹੇਅਰ ਵੀ ਹੋਣਗੇ, weight gain ਵੀ ਹੋਊਗਾ, ਤਾਂ it means ਉਹਦੇ ਹਾਰਮੋਨ ਇੰਬੈਲੈਂਸ ਹੈਗੇ ਆ। ਸਾਨੂੰ ਇਸ ਏਜ ਦੇ ਵਿੱਚ ਇਹ ਮਿਲਕ ਬਣਾਉਣਾ ਸਰ, ਦੇਸੀ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ ਤਾਂ ਕਿ 20-22 ਸਾਲ ਦੀ ਏਜ ਦੇ ਵਿੱਚ ਜਾ ਕੇ ਉਹਨੂੰ ਇਦਾਂ ਦੀ ਕੋਈ ਪ੍ਰੋਬਲਮ ਹੋਵੇ ਹੀ ਨਾ।
ਅੱਛਾ ਮੈਮ, ਜਿਹਨੇ ਤੁਸੀਂ ਇੱਕ ਫੀਡਬੈਕ ਫਾਰਮ ਹੈਗਾ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ, ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਇਆਂ। ਬਾਕੀ ਉਸ ਤੋਂ ਬਾਅਦ ਦਾ ਸਵਾਲ ਮੇਰੇ ਜ਼ਿਹਨ ਦੇ ਵਿੱਚ ਜਿਹੜਾ ਬਣ ਰਿਹਾ, ਇਹਦੇ ਵਿੱਚ ਲਿਖਿਆ ਹੋਇਆ ਕਿ ਲਾਸਟ 10 ਸਾਲਾਂ ਤੋਂ ਇਨਫਰਟੀਲਿਟੀ ਦੀ ਪ੍ਰੋਬਲਮ ਸੀ, ਇੱਕ ਬੇਟੀ 11 ਸਾਲ ਦੀ ਹੈ, IVF ਅਤੇ ਹੋਰ ਟ੍ਰੀਟਮੈਂਟ ਲਈ ਲਾਸਟ 2 ਮੰਥ ਤੋਂ ਹਰਮੀਤ ਕੌਰ ਤੋਂ ਮੈਡੀਸਨ ਲਈ ਅਤੇ ਕਨਸੀਵ ਕੀਤਾ। It's a miracle. ਇਹਨਾਂ ਦੇ ਫਿਰ ਹਾਰਮੋਨਸ ਇੰਬੈਲੈਂਸ ਸੀ ਜਿਹੜਾ ਤੁਸੀਂ ਸੈੱਟ ਕੀਤੇ, ਕਿਹੜੇ ਨੁਸਖਾ ਫਾਰਮੂਲੇ ਨਾਲ ਕੀਤੇ ਜੀ ਤੁਸੀਂ?
ਸਰ, ਇਹਨਾਂ ਨੂੰ ਨਾ ਪੀਰੀਅਡ ਦਾ ਇਸ਼ੂ ਸੀ, ਇਹਨਾਂ ਦੀ ਐਗ ਮੋਰਫੋਲੋਜੀ ਅੱਛੀ ਨਹੀਂ ਸੀਗੀ। ਹੁਣ ਜਿਵੇਂ ਅਸੀਂ ਹਮੇਸ਼ਾ ਕਹਿੰਦੇ ਹਾਂ ਨਾ ਕਿ ਸੁਭਾਗਿਆ ਲੈ ਜਾਓ, ਭਾਵੇਂ ਮੇਰੇ ਨਾਲ ਗੱਲ ਹੀ ਨਾ ਕਰੋ।
ਠੀਕ ਹੈ।
ਸਰ, ਮੇਰੇ ਬਹੁਤ ਪੇਸ਼ੈਂਟ ਬਾਅਦ ਵਿੱਚ ਕਹਿੰਦੇ ਕਿ ਮੈਮ, ਪ੍ਰੈਗਨੈਂਸੀ ਹੋ ਗਈ, ਤੇ ਮੈਂ ਕਿਹਾ ਵੀ ਤੁਸੀਂ ਮੇਰੇ ਰਿਕਾਰਡ ਵਿੱਚ ਤਾਂ ਪੇਸ਼ੈਂਟ ਹੈ ਨਹੀਂ ਗੇ। ਕਹਿੰਦੇ ਮੈਡਮ, ਮੇਰੀ ਫਰੈਂਡ ਕੋਲ ਪਈ ਸੀ ਸੁਭਾਗਿਆ, ਮੈਂ ਲੈ ਲਈ ਸੀਗੀ ਤੇ ਉਹਨੂੰ ਤੁਹਾਡੇ ਤੋਂ ਮੈਡੀਸਨ ਲਈ ਸੀਗੀ ਤੇ ਉਹਨੂੰ ਗਰਲ ਬੇਬੀ ਹੋਇਆ ਸੀਗਾ ਤੇ ਉਸ ਤੋਂ ਬਾਅਦ ਮੈਂ ਉਹਦੀ ਸੁਭਾਗਿਆ ਇੱਕ ਯੂਜ਼ ਕੀਤੀ, ਹੁਣ ਮੈਂ ਵੀ ਪ੍ਰੈਗਨੈਂਟ ਆ। ਹੁਣ ਜੇ ਅਸੀਂ ਇਸ ਲੇਡੀ ਦੀ ਗੱਲ ਕਰੀਏ।
ਮਤਲਬ ਇੱਕ ਇੱਕ ਡੱਬੀ ਨਾਲ ਦੋ ਦੋ ਉਹ ਸਾਡੀਆਂ ਭੈਣਾਂ ਖੁਸ਼ਖਬਰੀ ਲੈ ਰਹੀਆਂ ਨੇ।
ਬਿਲਕੁਲ ਸਰ, ਇੱਕ ਪੰਥ ਦੋ ਕਾਜ ਵਾਲੀ ਗੱਲ ਵੀ ਡੱਬੀ ਤਾਂ ਇੱਕ ਗਈ ਪਰ ਪ੍ਰੈਗਨੈਂਟ ਦੋ ਹੋ ਗਈਆਂ ਲੇਡੀਜ਼, ਹੈ ਨਾ? ਹਾਂ ਸਰ, ਵਾਕਈ ਰਿਜ਼ਲਟ ਆ ਰਹੇ।
ਜੀ ਜੀ ਜੀ
ਦੇਖੋ, ਟੂ ਬੀ ਫਰੈਂਕ, ਔਰ ਮੈਂ ਗੁੰਜਾਇਸ਼ ਵੀ ਕਰਾਂਗੀ ਮੇਰੇ ਦਰਸ਼ਕਾਂ ਨੂੰ ਕਿ ਉਹ ਸੁਭਾਗਿਆ ਲੈਣੀ ਨਾ ਭੁੱਲਣ, ਭਾਵੇਂ ਕੋਈ ਵੀ, ਭਾਵੇਂ ਨਿਊਲੀ ਮੈਰਿਡ ਕਪਲ ਹੈ ਨਾ, ਇੱਕ ਸੁਭਾਗਿਆ ਇਨਟੇਕ ਕਰ ਲੈਣ ਤਾਂ ਕਿ ਲਾਈਫ ਟਾਈਮ ਉਹਨਾਂ ਨੂੰ ਸਟ੍ਰੈਸ ਹੋਵੇ ਹੀ ਨਾ ਜੀ।
ਹੋਵੇ ਜੀ। ਜੀ,
ਤੇ ਜੇ ਅਸੀਂ ਹੁਣ ਹਾਰਮੋਨ ਇੰਬੈਲੈਂਸ ਦੀ ਗੱਲ ਕਰੀਏ, ਉਹ ਬੈਲੈਂਸ ਹੋ ਜਾਣੇ ਕੰਚਨ ਪਾਊਡਰ ਦੇ ਨਾਲ।
ਠੀਕ ਹੈ, ਮਤਲਬ ਇਦਾਂ ਦੇ ਨੁਸਖੇ ਫਾਰਮੂਲੇ ਨਾਲ ਹੀ ਬਣਾਇਆ ਹੋਇਆ ਤੁਸੀਂ ਇਹ ਪਾਊਡਰ?
ਹਾਂਜੀ ਸਰ, ਇਹਦੇ ਵਿੱਚ ਤਾਂ ਹੋਰ ਵੀ ਹਨਾ ਮੈਡੀਸਿਨਸ ਐ ਲਾ ਲਓ ਵੀ ਘੱਟੋ ਘੱਟ ਵੀ ਇਹਦੇ ਚ ਅਬਵ ਮੋਰ ਦੈਨ 80 ਮੈਡੀਸਿਨਸ ਇਹਦੇ ਵਿੱਚ ਇਨਕਲੂਡ ਹੈਗੀਆਂ।
ਠੀਕ ਹੈ,
ਹੁਣ ਇਹ ਕੰਚਨ ਪਾਊਡਰ ਹੋ ਗਿਆ ਸਰ, ਕੰਚਨ ਟੈਬਲੇਟ ਹੋ ਗਈ ਔਰ ਨਾਲ ਇਹ ਸ਼ੀਮਿਕਸ ਟੌਨਿਕ ਦਿੰਦੇ ਆ ਸਰ ਆਪਾਂ। ਇਹ ਤਿੰਨਾਂ ਦਾ ਕੰਬੀਨੇਸ਼ਨ ਅਗਰ ਉਹ ਲੈ ਲੈਂਦੇ ਆ, ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਹਾਰਮੋਨ ਇੰਬੈਲੈਂਸ ਹੈ ਸਰ, ਕੋਈ ਵੀ ਇਸ਼ੂਜ਼ ਹੈ ਉਹਨਾਂ ਨੂੰ, ਇਹ ਲੈ ਕੇ ਨਾਲ ਉਹਨਾਂ ਨੇ ਇਨਟੇਕ ਕੀ ਕਰਨਾ ਸਰ, ਹੁਣ ਤਾਂ ਤੁਹਾਨੂੰ ਹੀ ਪਤਾ ਲੱਗ ਗਿਆ।
ਠੀਕ ਹੈ ਜੀ। ਸੁਭਾਗਿਆ,
ਸੁਭਾਗਿਆ, ਸੁਭਾਗਿਆ ਨਹੀਂ, ਉਹਨਾਂ ਦਾ ਸੁਭਾਗਿਆ ਬਣਾ ਦੇਣਾ ਸਰ।
ਕੀ ਬਾਤ ਹੈ ਜੀ। ਜੀ।
ਜੀ ਸਰ, ਜੀ।
ਅੱਛਾ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਇੱਥੇ ਮੈਮ ਫਿਰ ਇਹ ਬਣਦਾ ਵੀ ਜਿਹੜੇ ਲੋਕ ਜਿਸ ਤਰੀਕੇ ਨਾਲ ਇਹ ਸਾਡੀ ਭੈਣ ਨੇ ਲਿਖਿਆ ਸੀ ਕਿ ਅਸੀਂ IVF ਵਾਲੇ ਪਾਸੇ ਵੀ ਗਏ, UVF ਵਾਲੇ ਪਾਸੇ ਵੀ ਅਸੀਂ ਗਏ, ਪਰ ਕਿਸੇ ਪਾਸੇ ਉਹ ਪਰਮਾਤਮਾ ਨੇ ਖੈਰ ਨਹੀਂ ਪਾਈ, ਅਸੀਂ ਇਹ ਗੱਲ ਕਰ ਲਈਏ, ਤੇ ਫਿਰ ਉਹਨਾਂ ਨੂੰ ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦਿੱਤਾ ਸੀ? ਇਹ ਵਾਲਾ ਨੁਸਖਾ ਫਾਰਮੂਲਾ ਦਿੱਤਾ ਜਾਂ ਫਿਰ ਕੋਈ ਹੋਰ ਨੁਸਖਾ ਫਾਰਮੂਲਾ ਤੁਸੀਂ ਉਹਨਾਂ ਤੇ ਅਪਲਾਈ ਕਰਵਾਇਆ?
ਸਰ, ਫਾਰਮੂਲੇਸ਼ਨ ਉਹਨਾਂ ਦੇ ਕੋਲ ਦੇਖੋ, ਅਸ਼ਵਗੰਧਾ, ਬ੍ਰਹਮੀ ਤੇ ਅਸ਼ੋਕ ਛਾਲ ਤੇ ਬੋਹੜ ਦੀ ਦਾੜੀ, ਇਹ ਤਾਂ ਮੰਤਰ ਹੈ। ਦੂਜੇ ਪਾਸੋਂ ਲਾਓ ਤਾਂ ਸਰ ਸ਼ਿਵਲਿੰਗੀ ਤੇ ਪੁੱਤਰ ਜੀਵੀ, ਇਹਨਾਂ ਨੂੰ ਕਿਸੇ ਵੀ ਫਾਰਮ ਚੀਜ਼ ਤਾਂ ਅੰਦਰ ਜਾਊਗੀ ਨਾ ਸਰ।
ਠੀਕ ਹੈ,
ਸ਼ਿਵਲਿੰਗੀ ਪੁੱਤਰ ਜੀਵੀ ਦਾ ਕੰਬੀਨੇਸ਼ਨ ਹੋ ਗਿਆ, ਅਸ਼ਵਗੰਧਾ ਬ੍ਰਹਮੀ ਦਾ ਕੰਬੀਨੇਸ਼ਨ ਹੋ ਗਿਆ, ਅਸ਼ੋਕ ਛਾਲ ਬੋਹੜ ਦੀ ਦਾੜੀ ਦਾ ਕੰਬੀਨੇਸ਼ਨ ਹੋ ਗਿਆ।
ਠੀਕ
ਇਹਨਾਂ ਦੇ ਕੰਬੀਨੇਸ਼ਨ ਉਹਨਾਂ ਨੇ ਬਣਾ ਲੈਣੇ ਆ ਸਰ, ਤੇ ਉਹ ਨਾਲ ਉਹਨਾਂ ਨੇ ਸੁਭਾਗਿਆ ਇਨਟੇਕ ਸ਼ੁਰੂ ਕਰ ਦੇਣਾ ਤਾਂ ਪ੍ਰੈਗਨੈਂਸੀ ਹੋ ਜਾਣੀ ਹੈਗੀ ਹੈ।
ਹੈ ਜੀ। ਅੱਛਾ ਮੈਮ, ਫਿਰ ਜਿਹੜੇ ਆਮ ਕਰਕੇ, ਚਲੋ ਇਹ ਤਾਂ ਨੁਸਖੇ ਫਾਰਮੂਲੇ ਵਾਲਾ ਹੋ ਗਿਆ, ਆਮ ਕਰਕੇ ਹਾਰਮੋਨਲਸ ਨੂੰ ਜਿਹੜੀ ਹੈਗੀ ਆ ਇੰਬੈਲੈਂਸ ਹੋ ਜਾਂਦੇ ਨੇ, ਉਹਨਾਂ ਨੂੰ ਰੂਟੀਨ ਦੇ ਵਿੱਚ ਅਸੀਂ ਕਿਵੇਂ ਠੀਕ ਰੱਖ ਸਕਦੇ ਹਾਂ? ਜਿਨ੍ਹਾਂ ਨੂੰ ਹਜੇ ਸ਼ੁਰੂਆਤ ਹੈਗੀ, ਉਹ ਕਹਿੰਦੇ ਸਾਨੂੰ ਅਸ਼ਵਗੰਧਾ ਇਹ ਜਾਂ ਤੁਹਾਡੇ ਲਈ ਨੁਸਖੇ ਫਾਰਮੂਲੇ ਅਸੀਂ ਇਸਤੇਮਾਲ ਨਹੀਂ ਕਰਨੇ ਸਾਨੂੰ, ਤੇ ਸਾਨੂੰ ਕੋਈ ਹੋਰ ਚੀਜ਼ਾਂ ਦੱਸੋ, ਹੋਰ ਕੋਈ ਰਾਹ ਹੈਗਾ ਜੀ ਨਾਰਮਲ ਰੂਟੀਨ ਵਾਲੀ ਲਾਈਫ 'ਚ?
ਸਰ, ਜੇ ਅਸੀਂ ਡਾਈਟ ਦੀ ਗੱਲ ਕਰੀਏ, ਹੁਣ ਉਹਨਾਂ ਨੇ ਡਿਟੌਕਸ ਡਰਿੰਕ ਕੋਈ ਨਾ ਕੋਈ ਜ਼ਰੂਰ ਲੈਣੀ ਹੈਗੀ ਹੈ, ਲਾਈਕ ਜਿਵੇਂ ਦਾਲਚੀਨੀ ਦੀ ਬਣਾ ਲਈ ਸਰ ਉਹਨਾਂ ਨੇ, ਹੈ ਨਾ, ਤੇ ਦਾਲਚੀਨੀ ਬਣਾ ਲਈ ਉਹਨਾਂ ਨੇ ਜਾਂ ਫਲੈਕਸ ਸੀਡਸ ਲੈ ਸਕਦੇ ਹੈਗੇ ਸਰ।
ਹਾਂਜੀ, ਠੀਕ ਹੈ, ਜਿਵੇਂ ਕਿ ਜੀ, ਠੀਕ ਹੈ।
ਐਸਟ੍ਰੋਜਨ ਨੂੰ ਕਵਰ ਉਹਨਾਂ ਨੇ ਕਿਹਦੇ ਨਾਲ ਕਰਨਾ? ਦੇਖੋ, ਇਹ ਚਾਰਟ ਹੈ ਸਰ, ਐਸਟ੍ਰੋਜਨ।
ਅੱਛਾ, ਕੀ ਬਾਤ ਹੈ। ਮਤਲਬ ਤੁਸੀਂ ਹਾਰਮੋਨਸ ਬੈਲੈਂਸ ਕਰਨ ਵਾਲਾ ਇਹ ਚਾਰਟ ਹੀ ਬਣਾਤਾ ਵੀ ਜਿਹੜੀ ਜਿਹੜੀ ਚੀਜ਼ਾਂ ਨਾਲ ਇਹ ਬੈਲੈਂਸ ਕੀਤਾ ਜਾ ਸਕਦਾ, ਜਿਸ ਤਰੀਕੇ ਨਾਲ ਐਸਟ੍ਰੋਜਨ ਆ ਗਿਆ ਜੀ।
ਸਰ, ਤੁਹਾਡਾ ਕੁਐਸਚਨ ਹੁਣੇ ਸੀਗਾ ਵੀ ਕਿਹੜੀ ਡਾਈਟ ਇਨਟੇਕ ਕਰਨ, ਇਸ ਕਰਕੇ ਮੈਂ ਹੁਣੇ ਡਿਸਪਲੇ ਕਰਤਾ ਵੀ ਐਸਟ੍ਰੋਜਨ, ਅਗਰ ਐਸਟ੍ਰੋਜਨ ਉਹਨਾਂ ਦਾ ਠੀਕ ਹੈ ਤਾਂ ਉਹਨਾਂ ਨੂੰ ਪੀਰੀਅਡ ਠੀਕ ਆਉਣਗੇ, ਉਹਨਾਂ ਨੂੰ ਮਿਲਣਾ ਕਿੱਥੋਂ ਹੈ?
ਹਾਂਜੀ ਹਾਂਜੀ ਹਾਂਜੀ।
ਇਹ ਫਲੈਕਸ ਸੀਡ ਸਰ ਲੈ ਸਕਦੇ ਹੈਗੇ, ਚੀਆ ਸੀਡਸ ਵੀ ਨਾਲ ਐਡ ਕਰਨ, ਇਹ ਸਾਰਾ ਜਿਵੇਂ ਚਿੱਕ ਪਿਕਸ ਹੋ ਗਿਆ, ਟੋਫੂ ਹੋ ਗਿਆ, ਬਰੋਕਲੀ ਹੋ ਗਈ, ਹੈ ਨਾ ਸਰ।
ਟੋਫੂ ਹੋ ਗਿਆ, ਬਰੋਕਲੀ ਹੋ ਗਿਆ, ਠੀਕ ਹੈ ਜੀ। ਤੇ ਸਾਡੇ ਭਰਾਵਾਂ ਵਾਸਤੇ ਟੈਸਟੋਸਟੇਰੋਨ?
ਇਹ ਭਰਾਵਾਂ ਵਾਸਤੇ ਸਰ ਇਹ ਟੈਸਟੋਸਟੇਰੋਨ ਵੀ ਇਹ, ਕਿਉਂਕਿ ਫੀਮੇਲ ਦੇ ਵਿੱਚ ਵੀ ਟੈਸਟੋਸਟੇਰੋਨ ਅਗਰ ਹਾਈ ਹੈਗਾ ਤਾਂ ਵੀ ਪ੍ਰੈਗਨੈਂਸੀ ਨਹੀਂ ਹੁੰਦੀ ਹੈਗੀ, ਭਾਵੇਂ ਮੇਲ ਹੈ ਭਾਵੇਂ ਫੀਮੇਲ ਹੈ।
ਠੀਕ ਹੈ, ਠੀਕ ਹੈ,
ਇਹ ਡਾਈਟ ਆਪਣੀ ਹੋ ਗਈ ਸਰ ਟੈਸਟੋਸਟੇਰੋਨ ਵਾਸਤੇ।
ਠੀਕ ਹੈ।
ਕੋਰਟੀਸੋਲ ਦੀ ਅਸੀਂ ਗੱਲ ਕੀਤੀ ਸਰ, ਕੋਰਟੀਸੋਲ ਕੀ ਹੁੰਦਾ? ਜਦੋਂ ਸਟ੍ਰੈਸ ਹਾਰਮੋਨ, ਸਟ੍ਰੈਸ ਮਤਲਬ ਦਿਮਾਗ ਵਧੀਆ, ਹਾਂ, ਭਾਰੀ ਹੋ ਜਾਂਦਾ, ਉਦੋਂ ਸਾਡਾ ਕੋਰਟੀਸੋਲ ਲੈਵਲ ਜਿਹੜਾ ਹਾਈ ਹੋ ਜਾਂਦਾ ਹੈਗਾ।
ਭਾਰੀ ਹੋ ਜਾਏ,
ਉਹਨੂੰ ਬੈਲੈਂਸ ਕਰਨ ਲਈ ਆਪਾਂ ਨੇ ਆ ਰੱਖਿਆ ਸਰ, ਇਹ ਮੈਲਾਟੋਨਿਨ ਹੈਗਾ ਜੀ, ਇਹ ਮੈਲਾਟੋਨਿਨ ਹੈ ਸਰ।
ਡਾਰਕ ਚਾਕਲੇਟ ਹੋ ਗਏ, ਔਰੇਂਜ ਹੋ ਗਏ,
ਇਹ ਚਾਰਾਂ ਨੂੰ। ਤੇ ਹੁਣ ਜੇ ਅਸੀਂ ਗੱਲ ਕਰੀਏ ਨਾ ਵਿਟਾਮਿਨਸ ਦੀ, ਫਿਰ ਪੇਸ਼ੈਂਟ ਕਹਿ ਰਹੇ ਕਿ ਮੈਡਮ ਅਸੀਂ ਕਿਹੜੇ ਵਿਟਾਮਿਨਸ, ਕਿਉਂਕਿ ਵਿਟਾਮਿਨਸ ਵੀ ਬਹੁਤ ਜ਼ਰੂਰੀ ਹੈਗੇ ਆ।
ਠੀਕ ਹੈ
ਹੁਣ ਅਸੀਂ ਪਿਲਸ ਦੀ ਬਜਾਏ ਇਹ ਵਾਲੇ ਵਿਟਾਮਿਨਸ ਇੱਥੋਂ ਇਹ ਸਰ ਕਰ ਦਿਓ, ਇਹ ਥੋੜਾ ਜਿਹਾ ਕੈਮਰੇ ਤੇ ਦਿਖਾ ਦਿਓ।
ਜੀ। ਸੋ ਚੰਗੀ ਤਰ੍ਹਾਂ ਅਸੀਂ ਦਿਖਾ ਦਿੰਨੇ ਆ, ਸਾਰੇ ਵਿਟਾਮਿਨਸ ਦਾ ਇੱਕ ਚਾਰਟ ਹੈਗਾ। ਅਗਰ ਅਸੀਂ ਤੁਹਾਨੂੰ ਦੱਸਣ ਲੱਗੇ ਤਾਂ ਵੀਡੀਓ ਕਾਫੀ ਲੰਮੀ ਬਣ ਜਾਂਦੀ। ਇਹਨੂੰ ਇੱਕ ਵਾਰ ਤੁਸੀਂ ਗੌਰ ਨਾਲ ਇਹਦਾ ਸਕਰੀਨਸ਼ਾਟ ਲੈ ਕੇ ਇਹਨੂੰ ਤੁਸੀਂ ਫੋਲੋ ਕਰ ਸਕਦੇ ਹੋ ਕਿਸੇ ਚੰਗੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ। ਅੱਛਾ ਹਰਮੀਤ ਜੀ, ਸਾਨੂੰ ਇਹ ਦੱਸੋ ਵੀ ਬਹੁਤ ਸਾਰੀਆਂ ਖੁਸ਼ਖਬਰੀਆਂ ਤੁਹਾਡੇ ਕੋਲ ਇੱਥੇ ਆਉਂਦੀਆਂ ਨੇ, ਬੜੇ ਦੁਆਵਾਂ ਦੇ ਕੇ ਜਾਂਦੇ ਨੇ ਤੁਹਾਨੂੰ ਸਾਰੇ ਜਿਹੜੇ ਜੋੜੇ ਆਉਂਦੇ ਨੇ। ਸਪੇਨ ਵਾਲਿਆਂ ਦੀ ਕਹਾਣੀ ਕੀ ਸੀ? ਬੜੀ ਡਿਫਰੈਂਟ ਕਹਾਣੀ ਸੀ ਸਪੇਨ ਵਾਲੇ ਦੀ, ਤੁਸੀਂ ਦੱਸ ਰਹੇ ਸੀ ਮੈਨੂੰ।
ਸਰ, ਉਹਨਾਂ ਨੂੰ ਵੀ 6.5 ਸਾਲ ਹੋ ਗਏ ਸੀਗੇ ਜੀ ਸਰ। ਜਿੱਦਣ ਉਹ ਲੇਡੀ ਆਈ ਮੇਰੇ ਕੋਲ ਤਾਂ ਉਹ ਬਹੁਤ ਟੈਂਸ਼ਨ ਸੀ, ਬਹੁਤ ਸਟ੍ਰੈਸ ਸੀਗੀ ਸਰ। ਉਸ ਨੂੰ 6.5 ਸਾਲ ਤੋਂ ਕਨਸੀਵ ਹੀ ਨਹੀਂ ਹੋਇਆ ਸੀ, ਉਹਨੂੰ ਫੀਲਿੰਗ ਹੀ ਨਹੀਂ ਆਉਂਦੀ ਸੀ ਕਿ ਮੈਨੂੰ ਕਨਸੀਵ ਕਿੱਦਾਂ ਹੁੰਦਾ। ਸਰ, ਆਪਣੇ ਕੋਲੋਂ ਮੈਡੀਸਨ ਲੈਣ ਆਏ ਸਰ, 15 ਦਿਨ ਦੇ ਅੰਦਰ ਅੰਦਰ ਉਹ ਲੇਡੀ ਸੁਭਾਗਿਆ ਮੈਡੀਸਨ ਦੇ ਨਾਲ ਹੀ ਕਨਸੀਵ ਕਰ ਗਈ ਹੈਗੀ ਹੈ। ਹੁਣ ਇੱਕ ਇਹ ਐਗਜ਼ਾਮਪਲ ਹੋ ਗਿਆ। ਦੂਸਰਾ ਜਿਹੜੀ ਇਹ ਲੇਡੀ ਹੈਗੀ ਸਰ, ਜਿਹਦੀ ਹੁਣੇ ਆਪਾਂ ਕੈਨੇਡਾ ਵਾਲੇ ਦੀ ਤੁਸੀਂ ਪੜ੍ਹੀ ਹੈਗੀ ਹੈ, ਇਹ ਸਰ 18 ਤਾਰੀਖ ਨੂੰ ਇਹਨਾਂ ਨੇ ਮੈਡੀਸਨ ਸ਼ੁਰੂ ਕੀਤੀ ਹੈ ਔਰ 1 ਤਾਰੀਖ ਨੂੰ ਇਹਨਾਂ ਦਾ ਪੋਜ਼ਿਟਿਵ ਆ ਗਿਆ। ਦਿਨ ਕਿੰਨੇ ਹੋਏ ਸਰ, ਹੈ ਨਾ? ਤੇ ਹੁਣ ਇੱਕ ਜਿਹਦੀ ਮੈਂ ਨਿਊਜ਼ ਹੁਣੇ ਦੱਸੀ, ਜਿਹਦੇ ਕੋਲ ਬॉय ਬੇਬੀ ਹੈ, ਜਗਰਾਵਾਂ ਦੇ ਕੋਲ ਹੈਗੇ, ਉਹਨਾਂ ਦੇ ਕੋਲ ਬॉय ਬੇਬੀ ਹੋਇਆ 10 ਸਾਲਾਂ ਬਾਅਦ ਸਰ।
ਜੀ ਜੀ,
ਜਦੋਂ ਵੀ ਉਹਨਾਂ ਦੇ ਬੇਬੀ ਹੁੰਦਾ ਸੀਗਾ, ਕਨਸੀਵ ਹੋਇਆ ਸੌਰੀ, ਤਾਂ ਉਹਨਾਂ ਦੇ ਸਰ ਬੱਚੇ ਦੇ ਅੰਗ ਨਹੀਂ ਸੀ ਬਣਦੇ, ਐਮਪਟੀ ਸੈਕ ਬਣਦੇ ਸੀ, ਇਹ ਪ੍ਰੋਬਲਮ ਸੀਗੀ। ਜਿਹਦੇ ਕਰਕੇ ਦੇਖੋ ਸਰ ਸਾਨੂੰ ਵੀ ਰਹਿੰਦਾ ਕਿ ਪਹਿਲੀ ਅਲਟਰਾਸਾਊਂਡ ਵਧੀਆ ਆ ਜਾਏ, ਉਸ ਤੋਂ ਬਾਅਦ ਅਸੀਂ ਡੈਮ ਸ਼ੋਰ ਹੋ ਜਾਂਦੇ ਹੈਗੇ ਵੀ ਹਾਂ ਵੀ ਹੁਣ ਇਹ ਬੱਚਾ ਕਿਤੇ ਨਹੀਂ ਜਾਂਦਾ ਹੈਗਾ।
ਠੀਕ
ਸਰ, ਉਹ ਵੀ ਫੈਮਿਲੀ ਬਹੁਤ ਖੁਸ਼ ਹੈ। ਇੱਕ ਦੇ ਕੋਲ ਡਾਟਰ ਹੋਈ ਹੈ ਸਰ, ਅੱਜ 1.5 ਸਾਲ ਦੀ ਹੈ। Very sorry to say you ਕਿ ਕੋਈ ਵੀ ਇੱਦਾਂ ਲਾਈਵ ਮੀਡੀਆ ਸਾਹਮਣੇ ਸਰ ਨਹੀਂ ਆਉਂਦਾ। ਤੁਹਾਨੂੰ ਪਤਾ ਸਾਡੇ ਘਰਾਂ ਦੇ ਸੋ ਓਲੇ ਹੁੰਦੇ ਹੈਗੇ, ਹਨਾ। ਇਹ ਚੀਜ਼ਾਂ ਨੂੰ ਪ੍ਰਾਈਵੇਸੀ ਨੂੰ ਧਿਆਨ ਰੱਖਦੇ ਹੋਇਆ ਅਸੀਂ ਉਹਨਾਂ ਨੂੰ ਸਾਹਮਣੇ ਨਹੀਂ ਕਰ ਸਕਦੇ।
ਠੀਕ ਹੈ ਜੀ, ਠੀਕ ਹੈ ਜੀ। ਜੀ ਜੀ ਜੀ। ਅੱਛਾ ਮੈਮ, ਜੇ ਤੁਹਾਨੂੰ ਮਿਲਣਾ ਹੋਵੇ ਨਾਰਮਲੀ ਕਿਸੇ ਨੇ ਕਿ ਆਪਣੀ ਗੱਲਬਾਤ, ਤੁਹਾਡੇ ਕੋਲ ਬੜੀ ਡੀਪ ਨੌਲੇਜ ਹੈਗੀ ਹੈ ਹਰ ਚੀਜ਼ ਦੀ, ਹਰ ਚੀਜ਼ ਨੂੰ ਬੜੀ ਪ੍ਰੋਪਰ ਤਰੀਕੇ ਨਾਲ ਤੁਸੀਂ ਸਮਝਦੇ ਵੀ ਹੋ ਔਰ ਸਮਝਾਉਂਦੇ ਵੀ ਹੋ, ਔਰ ਨਤੀਜੇ ਵਜੋਂ ਜਿਹੜਾ ਜੋੜਾ ਹੈਗਾ ਕਨਸੀਵ ਕਰ ਜਾਂਦਾ ਹੈ। ਤੇ ਜੇਕਰ ਤੁਹਾਨੂੰ ਮਿਲਣਾ ਹੋਵੇ, ਖੁੱਲ੍ਹੇ ਟਾਈਮ ਦੇ ਵਿੱਚ ਮਿਲਣਾ ਹੋਵੇ, ਖੁੱਲ੍ਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ ਹੋਣ, ਤਾਂ ਕਿਹੜਾ ਟਾਈਮ ਮਿਲ ਸਕਦਾ ਤੁਹਾਡੇ ਨਾਲ?
ਸਰ, ਤੁਸੀਂ ਪਹਿਲਾ ਸਵਾਲ ਕੀਤਾ, ਹੁਣੇ ਗੱਲ ਕੀਤੀ ਕਿ ਡੀਪ ਨੌਲੇਜ ਦੀ ਗੱਲ ਕੀਤੀ ਹੈ ਨਾ, ਤੇ ਸਾਡੀ ਵਾਕਿਆ ਹੀ ਸਰ, ਅਸੀਂ ਸ਼ਾਰਟਲੀ ਕਹੀਏ, ਜਿਹੜਾ ਕੰਮ ਤੁਹਾਡੀ ਬਾਡੀ ਤੇ IVF ਨਹੀਂ ਕਰ ਸਕਦੀ ਗੀ, ਉਹ ਪ੍ਰੇਮ ayurveda ਕਲੀਨਿਕ ਕਰ ਸਕਦਾ ਹੈ। ਪ੍ਰੂਫ ਤੁਹਾਡੇ ਸਾਹਮਣੇ ਹੈ ਸਰ, ਹੈ ਨਾ? ਜੇ ਅਸੀਂ ਹੁਣ ਆਪਣੇ ਪਤੇ ਦੀ ਗੱਲ ਕਰੀਏ ਸਰ, ਉਹ ਆਪਾਂ ਹੈਗੇ ਫੇਜ਼ 10 ਔਰ ਸੈਕਟਰ 64 ਹੈ ਮੇਰਾ ਔਰ SCF 61 ਹੈ। ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਔਰ ਇੱਥੇ ਉਹ ਮੈਨੂੰ ਮਿਲ ਸਕਦੇ ਆ।
ਅੱਛਾ ਮੈਮ, ਕਿਹੜੇ ਲੋਕ ਹੈਗੇ ਨੇ, ਕਿਹੜੀਆਂ ਭੈਣਾਂ ਤੁਹਾਡੇ ਨਾਲ ਸੰਪਰਕ ਕਰਨ? ਹੁਣ ਸਾਨੂੰ ਇਹ ਵੀ ਜਾਂਦੇ ਜਾਂਦੇ ਬਹੁਤ ਜ਼ਰੂਰੀ ਹੈਗਾ, ਉਹ ਕਿਹੜੀਆਂ ਭੈਣਾਂ ਤੁਹਾਡੇ ਨਾਲ ਸੰਪਰਕ ਕਰਨ ਇੱਥੇ?
ਸਰ, ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੇ, ਦੇਖੋ ਮੇਨ ਜੜ ਕੀ ਹੈ? ਹਾਰਮੋਨ ਇੰਬੈਲੈਂਸ। ਜਿਨ੍ਹਾਂ ਦੇ ਹਾਰਮੋਨ ਇੰਬੈਲੈਂਸ ਹੈ, ਭਾਵੇਂ ਅਨਐਕਸਪਲੇਨਡ ਇਨਫਰਟੀਲਿਟੀ ਹੈ, ਭਾਵੇਂ ਉਹ 13, 14, 30 ਵਾਰ IVF ਕਰਾ ਚੁੱਕੀ ਹੈ, ਇਦਾਂ ਦੇ ਕੋਈ ਵੀ ਜੋੜੇ ਮੈਨੂੰ ਮਿਲ ਕੇ ਸਲਾਹ ਮਸ਼ਵਰਾ ਹੀ ਲੈ ਸਕਦੇ ਆ ਸਰ। ਆਪਾਂ ਜ਼ਰੂਰੀ ਨਹੀਂ ਕਿ ਮੈਂ ਮੈਡੀਸਨ ਤੇ ਉਹਨਾਂ ਨੂੰ ਰਿਕਮੈਂਡੇਸ਼ਨ ਕਰਾਵਾਂਗੀ, ਨਹੀਂ, ਉਹ ਸਲਾਹ ਮਸ਼ਵਰਾ ਲੈ ਸਕਦੇ ਆ ਤੇ ਈਜ਼ੀ ਕਨਸੀਵ ਕਰ ਸਕਦੇ ਆ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਬਿਨਾਂ ਦਵਾਈ ਤੋਂ ਕਿਸ ਤਰੀਕੇ ਨਾਲ ਅਸੀਂ ਹਾਰਮੋਨਸ ਨੂੰ ਬੈਲੈਂਸ ਕਰ ਸਕਦੇ ਹਾਂ, ਉਹ ਅੱਜ ਨੁਸਖਾ, ਫਾਰਮੂਲਾ, ਮੰਤਰ ਹੈਗਾ, ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨੇ ਸਾਡੇ ਨਾਲ ਸਾਂਝਾ ਕੀਤਾ ਹੈ ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਭੈਣਾਂ ਤੱਕ ਤੁਸੀਂ ਜ਼ਰੂਰ ਜ਼ਰੂਰ ਸ਼ੇਅਰ ਕਰ ਦੋਗੇ ਜੋ ਇਸ ਵੇਲੇ ਆਪਣੇ ਹਾਰਮੋਨਲਸ ਨੂੰ ਬੈਲੈਂਸ ਕਰਨ ਵਾਸਤੇ ਅਲੱਗ-ਅਲੱਗ ਤਰ੍ਹਾਂ ਦੀਆਂ ਪਿਲਸ ਹੈਗੀਆਂ ਨੇ ਜਿਹੜੀਆਂ ਉਹ ਖਾ ਰਹੀਆਂ ਨੇ। ਮੈਮ, ਇੱਕ ਆਖਰ ਦੇ ਵਿੱਚ ਸਵਾਲ ਮੇਰੇ ਜ਼ਿਹਨ ਦੇ ਵਿੱਚ ਇਹ ਵੀ ਬਣ ਰਿਹਾ, ਜਾਂਦੇ ਜਾਂਦੇ ਵੀਡੀਓ ਅਸੀਂ ਛੇਤੀ ਖਤਮ ਕਰਦੇ ਹਾਂ, ਜਿਹੜੇ ਹਾਰਮੋਨਸ ਪਿਲਸ ਖਾਂਦੀਆਂ ਨੇ ਸਾਡੀਆਂ ਭੈਣਾਂ, ਉਹਨਾਂ ਦਾ ਕਿੰਨਾ ਕੁ ਇਫੈਕਟ ਹੈਗਾ ਜਾਂ ਫਿਰ ਆਉਣ ਵਾਲੇ ਟਾਈਮ 'ਚ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਆ ਸਕਦੀਆਂ ਹੁੰਦੀਆਂ ਨੇ?
ਸਰ, ਹਾਰਮੋਨਸ ਪਿਲ ਖਾਣ ਦੇ ਨਾਲ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਪੀਰੀਅਡ ਹੀ ਡਿਸਟਰਬ ਹੁੰਦੇ ਹੈਗੇ ਆ। ਹਾਰਮੋਨ ਨੂੰ ਬੈਲੈਂਸ ਕਰਨ ਲਈ ਨਾ ਉਹਨਾਂ ਦੇ ਪੀਰੀਅਡ ਜਾਂ ਤਾਂ ਬੰਦ ਹੋ ਜਾਂਦੇ ਹੈਗੇ ਜਾਂ ਇਰੈਗੂਲਰ ਹੋ ਜਾਂਦੇ ਹੈਗੇ ਆ ਜਦ ਤੱਕ ਮੈਡੀਸਿਨ ਚੱਲਦੀ ਹੈ। ਔਰ ਜਦੋਂ ਤੱਕ ਉਹ ਮੈਡੀਸਿਨ ਚੱਲਦੀ ਹੈ, ਮੈਡੀਸਿਨ ਦੇ ਰਹਿੰਦੇ ਰਹਿੰਦੇ ਆ ਜੇ ਉਹਨਾਂ ਦਾ ਹਾਰਮੋਨ ਬੈਲੈਂਸ ਹੋ ਗਿਆ, ਲਾਈਕ ਉਹਨਾਂ ਦੇ ਫੇਸ਼ੀਅਲ ਹੇਅਰ ਵਗੈਰਾ ਉਹ ਕਵਰ ਹੋ ਜਾਂਦੇ ਆ, weight ਥੋੜਾ ਜਿਹਾ ਲੂਜ਼ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਉਹਨਾਂ ਨੂੰ ਪੱਕੀਆਂ ਫਾਈਬਰੋਇਡ ਸਿਸਟ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ। ਜੇ ਮੈਂ ਇਹ ਕਵਾਂ ਤਾਂ ਗਲਤ ਨਹੀਂ ਹੈ ਕਿ ਇੱਕ ਬਿਮਾਰੀ ਨੂੰ ਠੀਕ ਕਰਦਿਆਂ ਕਰਦਿਆਂ 108 ਬਿਮਾਰੀਆਂ ਅਸੀਂ ਲਾ ਬੈੰਨੇ ਆ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਕਿ ਜਿਹੜੀਆਂ ਗੱਲਾਂ ਬਾਤਾਂ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਹਰਮੀਤ ਕੌਰ ਦੇ ਜ਼ਰੀਏ ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ, ਉਸ ਨੂੰ ਤੁਸੀਂ ਫੋਲੋ ਜ਼ਰੂਰ ਕਰੋਗੇ ਔਰ ਆਪਣੀ ਅਸੀਂ ਕਹਿ ਲਈਏ ਕਿ ਜਿਹੜੀ ਬੱਚੇ ਵਾਲੀ ਜਰਨੀ ਹੈਗੀ ਉਹਨੂੰ ਥੋੜਾ ਜਿਹਾ ਤੁਸੀਂ ਇਹਨਾਂ ਗੱਲਾਂ ਦੇ ਜ਼ਰੀਏ, ਹਰਮੀਤ ਜੀ ਦੇ ਜ਼ਰੀਏ ਆਸਾਨ ਕਰ ਸਕਦੇ ਹੋ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਹਰਮੀਤ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।